ਰਾਤ ਸੀ 9 poh ਦੀ। ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਮੋਰਿੰਡੇ ਦੇ ਜੇਲ੍ਹ ਵਿੱਚ ਰੱਖਿਆ ਗਿਆ। ਵਜ਼ੀਰ ਖਾਨ ਉਸ ਵੇਲੇ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਕੇ ਬਹੁਤ ਖੁਸ਼ ਸੀ। ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਮੋਰਿੰਡੇ ਤੋਂ ਉਹਨਾਂ ਦੇ ਪਰਿਵਾਰ ਨੂੰ ਸਰਹਿੰਦ ਵਿੱਚ ਲੈ ਕੇ ਆਓ। guru gobind Singh ji ਦੇ ਪਰਿਵਾਰ ਨੂੰ ਮੋਰਿੰਡੇ ਤੋਂ ਸਰਹਿੰਦ 10 ਪੌ ਨੂੰ ਲਿਆਂਦਾ ਜਾਂਦਾ ਹੈ। ਉਸ ਵੇਲੇ ਕਿਸੇ ਨੂੰ ਵੀ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਚੰਗੀ ਤਰ੍ਹਾਂ ਪਛਾਣ ਨਹੀਂ ਸੀ ਤੇ ਵਜ਼ੀਰ ਖਾਨ ਨੂੰ ਵੀ ਪੱਕਾ ਭਰੋਸਾ ਨਹੀਂ ਸੀ ਕਿ ਇਹ guru gobind Singh ji ਦਾ ਹੀ ਪਰਿਵਾਰ ਹੈ। ਉਹਨਾਂ ਦੀ ਪਛਾਣ ਕਰਨ ਲਈ ਸੁੱਚਾ ਨੰਦ ਨੂੰ ਸੱਦਿਆ ਜਾਂਦਾ ਹੈ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਕਈ ਦਿਨਾਂ ਤੋਂ ਕੁਝ ਵੀ ਨਹੀਂ ਸੀ ਖਾਧਾ। ਹੰਕਾਰੀ ਹੋਏ ਵਜ਼ੀਰ ਖਾਨ ਨੇ ਉਹਨਾਂ ਦੇ ਪਰਿਵਾਰ ਨੂੰ ਠੰਡੇ ਬੁਰਜ ਵਿੱਚ ਰੱਖਣ ਦਾ ਹੁਕਮ ਸੁਣਾਇਆ। ਸਰਹੰਦ ਵਿੱਚ ਇੰਨੇ ਜ਼ਾਲਮਾਂ ਤੇ ਬੇਗਾਨਿਆਂ ਦੇ ਵਿੱਚ ਕੋਈ ਆਪਣਾ ਵੀ ਸੀ ਜਿਸ ਦਾ ਨਾਮ ਅਸੀਂ ਰਹਿੰਦੀ ਦੁਨੀਆ ਤੱਕ ਭੁੱਲ ਨਹੀਂ ਸਕਾਂਗੇ, bhai motiram mehra। Moti Ram Mehra Sirhind ਦੇ ਨਵਾਬ ਕੋਲ ਜਾ ਕੇ ਨੌਕਰੀ ਕਰਦੇ ਸਨ। ਜਦ ਮੋਤੀ ਰਾਮ ਮਹਿਰਾ ਠੰਡੇ ਬੁਰਜ ਵਿੱਚ ਜਾਂਦੇ ਹਨ ਤੇ ਉੱਥੇ ਭਾਵੁਕ ਹੋ ਜਾਂਦੇ ਨੇ। ਗੁਰੂ ਜੀ ਦੇ ਪਰਿਵਾਰ ਨੂੰ bhai motiram mehra ਨੇ ਫਿਰ ਖਾਣੇ ਦੀ ਪੇਸ਼ਕਸ਼ ਕੀਤੀ ਤੇ ਕਿਹਾ ਕਿ ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ, ਪਰ mata gujri ji ਨੇ ਮਨਾ ਕਰਦੇ ਹੋਏ ਕਿਹਾ ਕਿ ਅਸੀਂ ਇਹਨਾਂ ਜ਼ਾਲਮਾਂ ਦੇ ਘਰੋਂ ਇੱਕ ਵੀ ਦਾਣਾ ਨਹੀਂ ਛਕਾਂਗੇ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਕਈ ਦਿਨਾਂ ਤੋਂ ਭੁੱਖੇ ਸਨ, ਪਰ ਫਿਰ ਵੀ ਉਸ ਦਿਨ ਮਾਤਾ ਜੀ ਮੋਤੀ ਰਾਮ ਮਹਿਰਾ ਵੱਲੋਂ ਭੋਜਨ ਨਹੀਂ ਛਕਦੇ। ਜਦ ਮੋਤੀ ਰਾਮ ਮਹਿਰਾ ਸ਼ਾਮ ਨੂੰ ਘਰ ਜਾਂਦਾ ਹੈ, ਘਰ ਵਿੱਚ ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਘਰਵਾਲੀ ਤੇ ਨਾਲ ਛੋਟਾ ਬੱਚਾ ਵੀ ਸੀ। ਮੋਤੀ ਰਾਮ ਮਹਿਰਾ ਜਦ ਖਾਣਾ ਖਾਣ ਲੱਗਦੇ ਹਨ ਤਾਂ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗਦੇ ਨੇ, ਜਿਸ ਕਾਰਨ ਮੋਤੀ ਰਾਮ ਮਹਿਰਾ ਜੀ ਦੇ ਮਾਤਾ ਜੀ ਪੁੱਛਦੇ ਹਨ ਕਿ ਮੋਤੀ ਰਾਮ, ਕੀ ਹੋਇਆ, ਇੰਨੀ ਉਦਾਸੀ ਕਿਉਂ ਹੈ, ਨਾਲੇ ਕਿਉਂ ਨਹੀਂ ਤੂੰ ਰੋਟੀ ਖਾਧੀ? ਮੋਤੀ ਰਾਮ ਮਹਿਰਾ ਉਦੋਂ ਭੁੱਬਾ ਮਾਰ-ਮਾਰ ਕੇ ਰੋ ਪਿਆ ਤੇ ਕਹਿੰਦਾ, ਮੇਰੇ ਗੁਰੂ ਦੇ ਲਾਲਾਂ ਨੇ ਵੀ ਰੋਟੀ ਨਹੀਂ ਖਾਧੀ, ਮੇਰੇ ਗੁਰੂ ਦੀ ਮਾਤਾ ਜੀ ਨੇ ਵੀ ਰੋਟੀ ਨਹੀਂ ਖਾਧੀ, ਤਾਂ ਮੈਂ ਕਿਵੇਂ ਰੋਟੀ ਖਾ ਸਕਦਾ ਹਾਂ? ਮੋਤੀ ਰਾਮ ਮਹਿਰਾ ਕਹਿੰਦਾ ਕਿ ਸਾਹਿਬਜ਼ਾਦਿਆਂ ਦੇ ਜੋ ਬਸਤਰ ਹਨ ਉਹ ਕੰਡੇ ਲੱਗ ਲੱਗ ਕੇ ਫਟ ਗਏ ਹਨ, ਉਹਨਾਂ ਦੇ ਨੰਗੇ ਪੈਰਾਂ ਉੱਤੇ ਛਾਲੇ ਹੋ ਗਏ ਨੇ, ਇੰਨੀ ਠੰਡ ਹੈ ਕਿ ਉਹਨਾਂ ਦੇ ਜ਼ਖਮ ਤੱਕ ਆਕੜ ਚੁੱਕੇ ਨੇ, ਪਰ ਫਿਰ ਵੀ ਉਹਨਾਂ ਦੀਆਂ ਅੱਖਾਂ ਵਿੱਚ ਮੈਂ ਕੋਈ ਵੀ ਡਰ ਨਹੀਂ ਦੇਖਿਆ ਤੇ ਉਹਨਾਂ ਦਾ ਹੁਣ ਮੈਂ ਉਹੀ ਹੌਸਲਾ ਵੇਖ ਕੇ ਆਇਆ ਹਾਂ। ਮੋਤੀ ਰਾਮ ਮਹਿਰਾ ਜੀ ਦੀ ਸੁਪਤਨੀ ਉੱਠੇ ਤੇ ਉਹ ਵਿਆਹ ਸਮੇਂ ਪਾਏ ਹੋਏ ਗਹਿਣੇ ਇੱਕ ਪੋਟਰੀ ਵਿੱਚ ਲੈ ਕੇ ਆਉਂਦੇ ਹਨ ਤੇ ਮੋਤੀ ਰਾਮ ਮਹਿਰਾ ਨੂੰ ਉਹ ਗਹਿਣੇ ਦੇ ਕੇ ਕਹਿੰਦੇ ਕਿ ਮੁਗਲ ਸਿਪਾਹੀ ਟਕੇ ਟਕੇ ਤੇ ਵੇਖਦੇ ਹਨ, ਤੁਸੀਂ ਜਾਓ, ਉਹਨਾਂ ਲਈ ਮੈਂ ਗਰਮ ਦੁੱਧ ਕਰਕੇ ਦਿੰਦੀ ਹਾਂ, ਤੁਸੀਂ ਗੁਰੂ ਜੀ ਦੇ ਮਾਤਾ ਜੀ ਤੇ ਉਹਨਾਂ ਦੇ ਬੱਚਿਆਂ ਦੀ ਸੇਵਾ ਕਰਿਓ। ਤਾਂ ਮੋਤੀ ਰਾਮ ਮਹਿਰਾ ਜਾਂਦੇ ਹਨ ਤੇ ਗਹਿਣਿਆਂ ਦੀ ਰਿਸ਼ਵਤ ਦਿੰਦੇ ਹਨ ਤੇ ਮਾਤਾ ਜੀ ਨੂੰ ਦੁੱਧ ਛਕਾਉਂਦੇ ਹਨ ਤੇ ਨਾਲ ਹੀ ਮਾਤਾ ਜੀ ਨੂੰ ਇਹ ਵੀ ਦੱਸਦੇ ਹਨ ਕਿ ਮੈਂ ਕੌਣ ਹਾਂ। ਤੇ ਮਾਤਾ ਜੀ ਵੀ ਸੋਚਣ ਲੱਗ ਜਾਂਦੇ ਹਨ, ਕਿੰਨੇ ਜ਼ਾਲਮਾਂ ਤੇ ਇੰਨੇ ਸੱਤ ਬਗਾਨਿਆਂ ਦੇ ਵਿੱਚੋਂ ਇਹ ਕੌਣ ਹੈ ਜੋ ਸਾਨੂੰ ਦੁੱਧ ਛਕਾ ਰਿਹਾ ਹੈ। ਮੋਤੀ ਰਾਮ ਮਹਿਰਾ ਕਹਿੰਦਾ ਕਿ ਮੇਰੇ ਪਿਤਾ ਜੀ ਦਾ ਨਾਮ ਹਰਾ ਸਿੰਘ ਹੈ, ਜੋ ਕਿ ਅਨੰਦਪੁਰ ਸਾਹਿਬ ਵਿੱਚ ਗੁਰੂ ਜੀ ਦੇ ਨਾਲ ਰਹਿੰਦੇ ਸਨ, ਤੇ ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਹਨ, ਜੋ ਕਿ ਪੰਜ ਪਿਆਰਿਆਂ ਵਿੱਚੋਂ ਇੱਕ ਸਨ। ਗੁਰੂ ਜੀ ਦਾ ਪਰਿਵਾਰ ਮੋਤੀ ਰਾਮ ਮਹਿਰਾ ਵੱਲੋਂ ਗਰਮ ਦੁੱਧ ਛਕਦਾ ਹੈ। ਪੂਰੀਆਂ 3 ਰਾਤਾਂ ਮੋਤੀ ਰਾਮ ਮਹਿਰਾ ਜੀ ਸਾਹਿਬਜ਼ਾਦਿਆਂ ਤੇ ਉਹਨਾਂ ਦੀ ਮਾਤਾ ਜੀ ਨੂੰ ਦੁੱਧ ਛਕਾਉਂਦੇ ਰਹੇ। ਮੋਤੀ ਰਾਮ ਮਹਿਰਾ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਅੱਖਾਂ ਨਾਲ ਦੇਖਿਆ ਸੀਗਾ, ਤਾਂ ਮੋਤੀ ਰਾਮ ਮਹਿਰਾ ਹੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਮਾਤਾ ਜੀ ਨੂੰ ਦੱਸਦੇ ਹਨ।
ਜਦ ਦੀਵਾਨ ਟੋਡਰਮੱਲ ਨੇ ਸੋਨੇ ਦੇ ਸਿੱਕੇ ਵਿਛਾ ਕੇ ਜ਼ਮੀਨ ਖਰੀਦੀ ਸੀ ਤਾਂ ਮੋਤੀ ਰਾਮ ਮਹਿਰਾ ਨੇ ਹੀ ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਕੀਤਾ ਸੀ। ਹੁਣ ਗੰਗੂ ਦੇ ਚਾਚੇ ਦਾ ਮੁੰਡਾ ਪੰਮਾ, ਜੋ ਵਜ਼ੀਰ ਖਾਨ ਕੋਲ ਨੌਕਰੀ ਕਰਦਾ ਸੀ, ਵਜ਼ੀਰ ਖਾਨ ਨੂੰ ਉਸਨੇ ਚੁਗਲੀ ਕੀਤੀ ਕਿ ਭਾਈ ਮੋਤੀ ਰਾਮ ਮਹਿਰਾ ਨੇ ਤੇਰੇ ਹੁਕਮ ਦੀ ਉਲੰਘਣਾ ਕੀਤੀ ਹੈ ਤੇ ਪੰਮਾ ਨੇ ਵਜ਼ੀਰ ਖਾਨ ਨੂੰ ਸਾਰੀ ਗੱਲ ਦੱਸੀ। ਤਾਂ ਫਿਰ ਬੁਲਾਇਆ ਜਾਂਦਾ ਹੈ ਮੋਤੀ ਰਾਮ ਮਹਿਰਾ ਨੂੰ। ਵਜ਼ੀਰ ਖਾਨ ਨੇ ਉਸ ਨੂੰ ਵੀ ਪੁੱਛਿਆ ਕਿ ਜੇ ਤੂੰ ਆਪਣਾ ਧਰਮ ਬਦਲ ਲਵੇਂਗਾ ਤਾਂ ਤੈਨੂੰ ਛੱਡ ਦਿਆ ਜਾਵੇਗਾ। ਇੱਥੇ ਮੋਤੀ ਰਾਮ ਮਹਿਰਾ ਸਾਫ਼ ਮਨਾ ਕਰ ਦਿੰਦੇ ਹਨ। ਇਸ ਸਰਹੰਦ ਵਿੱਚ ਇੱਕ ਤੇਲੀ ਬਾਜ਼ਾਰ ਸੀ। ਵਜ਼ੀਰ ਖਾਨ ਦੇ ਸਿਪਾਹੀ ਮੋਤੀ ਰਾਮ ਮਹਿਰਾ ਤੇ ਉਹਨਾਂ ਦੇ ਪਰਿਵਾਰ ਨੂੰ ਧੱਕੇ ਨਾਲ ਉੱਥੇ ਲੈ ਕੇ ਗਏ। ਉੱਥੇ ਫੇਰ ਮੋਤੀ ਰਾਮ ਮਹਿਰਾ ਨੂੰ ਕਿਹਾ ਜਾਂਦਾ ਹੈ ਕਿ ਤੂੰ ਅਜੇ ਵੀ ਸੋਚ ਲਾ। ਉਹਨਾਂ ਨੂੰ ਲੱਗਦਾ ਸੀ ਕਿ ਇਹ ਵੱਡੇ ਵੱਡੇ ਕੋਲੂ ਦੇਖ ਕੇ ਡਰ ਜਾਣਗੇ, ਪਰ ਫੇਰ ਮਨਾ ਕਰ ਦਿੰਦੇ ਨੇ ਮੋਤੀ ਰਾਮ ਮਹਿਰਾ। ਫਿਰ ਮੋਤੀ ਰਾਮ ਮਹਿਰਾ ਦੇ 7 ਸਾਲ ਦੇ ਬੇਟੇ ਨੂੰ ਕੋਲੂ ਵਿੱਚ ਪਾਇਆ ਜਾਂਦਾ ਹੈ। ਤਾਂ ਜਦ ਉਸ ਕੋਲੂ ਨੂੰ ਘੁਮਾਇਆ ਗਿਆ ਤਾਂ ਉਸ ਦੇ ਖੂਨ ਦੀਆਂ ਪਿਚਕਾਰੀਆਂ ਭਾਈ ਮੋਤੀ ਰਾਮ ਮਹਿਰਾ ਦੇ ਮੂੰਹ ਉੱਤੇ ਪੈਣ ਲੱਗੀਆਂ। ਜਦ ਉਹਨਾਂ ਦੇ ਬੇਟੇ ਦੀਆਂ ਦੋਵੇਂ ਲੱਤਾਂ ਪੀਸੀਆਂ ਗਈਆਂ ਤਾਂ ਫੇਰ ਉਹਨਾਂ ਨੂੰ ਕਿਹਾ ਗਿਆ ਕਿ ਅਜੇ ਵੀ ਸੋਚ ਲਾ, ਤੇਰੇ ਟੱਬਰ ਬਚ ਹੀ ਜਾਵੇਗਾ, ਤੂੰ ਧਰਮ ਬਦਲ ਲਾ। ਪਰ ਮੋਤੀ ਰਾਮ ਮਹਿਰਾ ਕੁਝ ਵੀ ਨਹੀਂ ਬੋਲੇ। ਮੋਤੀ ਰਾਮ ਮਹਿਰਾ ਬਸ ਮੂੰਹੋਂ ਵਾਹਿਗੁਰੂ ਦਾ ਨਾਮ ਜਪ ਰਹੇ ਸੀ। ਉਹਨਾਂ ਦੇ ਸਾਹਮਣੇ ਹੀ ਉਹਨਾਂ ਦੇ ਬੇਟੇ ਨੂੰ ਪੀਸ ਦਿੱਤਾ ਜਾਂਦਾ ਹੈ। ਫਿਰ ਉਹਨਾਂ ਦੀ ਮਾਤਾ ਜੀ ਨੂੰ ਪੀਸਿਆ ਜਾਂਦਾ ਹੈ। ਫਿਰ ਉਹਨਾਂ ਦੀ ਧਰਮ ਪਤਨੀ ਨੂੰ ਪੀਸਿਆ ਜਾਂਦਾ ਹੈ। ਆਖਰ ਵਿੱਚ ਕੋਲੂ ਵਿੱਚ ਪਾਇਆ ਜਾਂਦਾ ਹੈ ਭਾਈ ਮੋਤੀ ਰਾਮ ਮਹਿਰਾ ਜੀ ਨੂੰ।